ਖਰਚੇ ਤੇ ਖਰਚਾ, ਖਰਚੇ ਤੇ ਖਰਚਾ। ਮੈਨੂੰ ਉਮੀਦ ਨਹੀਂ ਵੀ ਆਹ ਇੰਨਾ ਮਹਿੰਗਾ ਬਣੂਗਾ। ਦਿਖਾਉਂਦਾ ਤੁਹਾਨੂੰ ਮੈਂ। ਇਹ ਬਿਜਲੀ ਵਾਲਾ ਪੈਨਲ ਬਣਿਆ ਜੀ ਪੂਰਾ ਚੁਰੰਜਾ ਹਜ਼ਾਰ ਦਾ। ਬੜਾ ਔਖਾ ਘਰ ਪਹੁੰਚਿਆ ਇਹ। ਇਹ ਜਿਹੜਾ ਮੈਂ ਲਾਈਵ ਵੀਡੀਓ ਪਾਉਂਦਾ ਹੁੰਦਾ ਨਾ, ਉਹਦੇ ਪਰ ਦੱਸੀ ਹੋਈ ਹੈ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗੀ ਜੀ ਵਿਸਾਖੀ ਤੇ ਤੁਹਾਨੂੰ ਅੱਜ ਸਾਡੇ ਰੋਪੜ 'ਚ ਟਿੱਬੀ ਸਾਹਿਬ ਗੁਰਦੁਆਰੇ ਦੇ ਵਿੱਚ ਬੜੀਆਂ ਸੰਗਤਾਂ ਦਾ ਇਕੱਠ ਹੁੰਦਾ, ਉੱਥੇ ਚੱਲਦੇ ਹਾਂ, ਨਤਮਸਤਕ ਹੁੰਦੇ ਆ। ਤੇ ਕੱਲ੍ਹ ਦੀ ਤੁਸੀਂ ਵੀਡੀਓ ਦੇਖ ਲਈ ਹੋਣੀ ਹੈ, ਅਨੰਦਪੁਰ ਸਾਹਿਬ ਗਏ ਤੇ ਜੀ ਸਾਰੇ ਗੁਰਦੁਆਰੇ ਦਰਸ਼ਨ ਕਰਾਏ। ਤੁਸੀਂ ਸਾਰਿਆਂ ਨੇ ਬਹੁਤ ਪਿਆਰਾ ਸਤਿਕਾਰ ਦਿੱਤਾ, ਧੰਨਵਾਦ ਕੀਤਾ ਵੀ ਸਾਨੂੰ ਘਰਾਂ ਬੈਠਿਆਂ ਨੂੰ ਸਾਰੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਵਾ ਦਿੱਤੇ। ਤੇ ਅੱਜ ਮੇਰੇ ਨਾਲ ਚੱਲਿਆ ਕਾਰਪੈਂਟਰ, ਕਿਉਂਕਿ ਉਹਨੇ ਕਰ ਲਈ ਛੁੱਟੀ। ਮੈਨੂੰ ਪੁੱਛਦਾ ਸੀ, ਕਹਿੰਦਾ ਜਾਣਾ ਬਾਈ ਮੱਥਾ ਟੇਕਣ ਤਾਂ? ਮੈਂ ਕਿਹਾ ਹਾਂ ਮੈਂ ਜਾਣਾ, ਇੱਕ ਮੈਨੂੰ ਹੋਰ ਛੋਟਾ ਜਿਹਾ ਪ੍ਰੋਗਰਾਮ ਹੈ ਤੇ ਉਹਨਾਂ ਦੇ ਘਰਾਂ ਜਾ ਕੇ ਆਉਣਾ। ਤੇ ਇੱਧਰ ਆਪਣਾ ਛੋਟਾ ਜਿਹਾ ਇੱਥੇ ਆਪਣਾ ਗੁਰਦੁਆਰਾ ਸਾਹਿਬ ਦੇ ਦੀ ਲੁੱਕ ਨਾਲ ਦਾ ਬਣ ਗਿਆ ਇੱਥੇ। ਇਹ ਕਮਰੇ ਦਾ ਹਾਲੇ ਥੋੜ੍ਹਾ ਜਿਹਾ ਰੌਲਾ ਪਿਆ ਹੋਇਆ, ਉਹ ਮਹਿਕ ਨੇ ਛੋਟਾ ਕਰਾਉਣਾ, ਮੈਂ ਥੋੜ੍ਹਾ ਵੱਡਾ ਕਰਵਾਤਾ। ਤੇ ਯਾਰ ਸਾਈਡ ਪ੍ਰੋਫਾਈਲ ਨਹੀਂ ਲਾਈ ਇਹਨਾਂ ਨੇ, ਸਿੱਧੀ ਕੰਧ 'ਚ ਠੋਕਤਾ। ਆਹ ਕਿੱਧਰ ਕਰੋ। ਹਾਂ, ਇੱਥੇ ਲਾਉਣੀ ਤੀ ਲਾਈਟ ਜੀ ਉਹਨਾਂ ਨੇ।
ਲਾ ਦੂੰਗੀ।
ਹਾਂ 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 ਆਹ ਇੱਧਰ ਬਣਾਤਾ ਜੀ ਪ੍ਰੈਸ ਨੂੰ,
ਥੱਲੇ ਤੇ ਇਕੱਠਾ ਹੋ ਜਾਂਦਾ।
ਥੱਲੇ ਤੇ ਇਕੱਠਾ ਕੰਧ ਨੂੰ ਲੱਗ ਜਾਣਾ ਇਹ। ਚੱਕਿਆ ਆਪਣੀ ਪ੍ਰੈਸ ਕਰ ਲਈ, ਫਿਰ ਇਕੱਠਾ ਕਰਤਾ ਇਹ। ਚੀਜ਼ਾਂ ਸਾਰੀਆਂ ਆਟਕੋ ਮੈਟਕੋ ਲਾਤੀਆਂ ਆਪਾਂ ਨੇ। ਤੇ ਇੱਕ ਹੋਰ ਸਾਡਾ ਅੱਜ ਮੈਚ ਵੀ ਆ ਇੰਡੀਆ ਪਾਕਿਸਤਾਨ ਦਾ, ਮਾਲਾ ਤੇ ਭੈਣੀ ਦਾ। ਬਹੁਤ ਅੜੋ ਤੜੀ ਹੁੰਦੀ ਮੈਚ ਦੀ। ਸਾਡਾ ਜਿਹੜਾ ਕਾਰਪੈਂਟਰ ਹੈ ਉਹ ਹੈਗਾ ਝੱਲੀਆਂ ਪਿੰਡ ਦਾ, ਲੱਖੀ ਦਾ ਘਰ ਆ, ਮੇਰਾ ਦੋਸਤ ਹੈ। ਤੇ ਇੱਧਰ ਆਹ ਘਰ ਉਹਦਾ, ਪਤਾ ਨਹੀਂ ਆਹ ਘਰ ਆ, ਪਤਾ ਨਹੀਂ ਉਹ ਘਰ ਹੈ, ਕਿੱਥੋਂ ਤੋਂ ਨਿਕਲੂਗਾ, ਪਤਾ ਨਹੀਂ ਆਹ ਘਰ ਉਹਦਾ। ਆ ਗਿਆ ਆ ਗਿਆ, ਉੱਧਰ ਹੈ। ਸਾਰੇ ਚਾਚੇ ਤਾਂ ਇਕੱਠੇ ਹੀ ਹੈ। ਮੁੰਡਾ ਖੱਸਾ ਪਾਈ ਫਿਰਦਾ, ਕਹਿੰਦਾ ਬਾਈ ਮੈਨੂੰ ਵੀ ਘੁਮਾ ਲਿਆ ਕਦੇ। ਮੈਂ ਕਿਹਾ ਚੱਲ। ਖੋਲਦਾ। ਆਓ ਜੀ ਆਓ, ਸਤਿ ਸ੍ਰੀ ਅਕਾਲ ਜੀ। ਆ ਜਾ ਬਾਈ, ਬਹਿ ਜਾ।
ਪਹਿਲਾਂ ਚਾਹ ਪਾਣੀ।
ਨਹੀਂ ਨਹੀਂ, ਚਾਹ ਪਾਣੀ ਬੈਠ ਨਾ ਉੱਥੇ, ਤੈਨੂੰ ਪਕੌੜੇ ਖਿਲਾਉਂਦਾ, ਤੈਂ ਇਕੱਲੀ ਚਾਹ ਪਿਲਾਉਣੀ ਆ, ਮੈਂ ਤੈਨੂੰ ਪਕੌੜੇ ਖਿਲਾਉਂਗਾ।
ਅੱਛਾ।
ਹਾਂ, ਹੋਰ ਸੁਣਾ ਨਵੀਂ ਤਾਜ਼ੀ?
ਠੀਕ ਆ ਬਾਈ, ਵਧੀਆ। ਇਹ
ਭਾਈ ਇਹਨੇ ਰੱਬ ਨੇ ਇੱਕ ਬਹੁਤ ਸੋਹਣੀ ਦਾਤ ਬਖਸ਼ੀ ਹੋਈ ਹੈ ਇਹਨੂੰ। ਇਹਦਾ ਮੁੰਡਾ ਪੂਰਾ ਗੁਰਸਿੱਖ ਹੈ, ਗੱਤਕਾ ਖੇਡਦਾ ਜੇ। ਕਿਹੜੇ ਨੰਬਰ ਪਰ ਆਇਆ?
ਕੱਲ ਤਾਂ ਬਾਈ ਦੋ ਜਿੱਤ ਲਿਆ, ਅੱਜ ਲਾਸਟ ਆ ਮਤਲਬ ਰਾਉਂਡ।
ਅੱਛਾ, ਲਾਸਟ ਰਾਉਂਡ ਹੈ।
ਹਾਂ।
ਅੱਜ ਲਿਆਊਗਾ ਵੀ ਟਰੋਫੀ ਫਿਰ, ਹੈਂ?
ਹਾਂ, ਤੈਨੂੰ ਦਿਖਾਉਂਦਾ, ਵੀਡੀਓ ਭੇਜੂੰਗਾ ਮੈਂ।
ਅੱਛਾ। ਅੱਛਾ, ਵੀਡੀਓ ਭੇਜ ਫਿਰ ਮੈਨੂੰ, ਮੈਂ ਮੈਨੂੰ WhatsApp ਪਰ ਪਿਆ ਦੇ, ਮੈਂ ਕਰੋ ਸਾਰੇ ਲੋਕਾਂ ਨੂੰ ਦਿਖਾ ਦਿੰਦਾ।
ਹਾਂ।
ਮੈਂ ਭਾਈ ਪੂਰਾ ਵਰਲਡ ਹੀ ਦੇਖੂਗਾ ਤੇਰੇ ਮੁੰਡੇ ਨੂੰ। ਆ ਹੁਣ ਮੈਨੂੰ ਵੀਡੀਓ ਭੇਜਣ ਲੱਗਿਆ, ਆਪਾਂ ਲਾਉਂਦੇ ਤੋਂ ਬਾਅਦ। ਇਹ ਆ ਹੁਣ ਤੁਸੀਂ ਦੇਖੋ ਤੇ ਮੁੰਡੇ ਦੀ ਵੀਡੀਓ।
ਗੱਤਕਾ ਕੋਚ ਦੇ ਕੋਚ ਸਰਦਾਰ ਤਲਵਿੰਦਰ ਸਿੰਘ ਜੀ ਸੈਂਟਰ ਰੈਫਰੀ ਕਰ ਰਹੇ ਨੇ। ਸੀਨੀਅਰ ਰੈਫਰੀ, ਸੀਨੀਅਰ ਖਿਡਾਰੀ ਸਰਦਾਰ ਤਲਵਿੰਦਰ ਸਿੰਘ ਜੀ।
ਸਾਡੇ ਰੋਪੜ ਦਾ ਬਸ ਆਹੀ ਇੱਕ ਦਰਿਆ ਦੇਖਣ ਵਾਲਾ ਸੋਹਣਾ ਭਾਈ ਇੱਥੇ। ਇੱਕ ਵਾਰ ਉਹ ਉੱਥੇ ਜਾ ਕੇ ਆਉਣਾ ਆਪਾਂ ਨੇ ਯਾਰ, ਪਤਾ ਜਿੱਥੇ ਉਹ ਉੱਪਰ ਨਿਸ਼ਾਨ ਸਾਹਿਬ।
ਅੱਗਾ ਆਪਾਂ ਨਿਸ਼ਾਨ ਸਾਹਿਬ ਮੈਂ ਵੀ ਨਹੀਂ ਬਾਈ ਕਦੇ ਗਿਆ, ਚੱਲੀਏ ਹੁਣ।
ਚੱਲ ਕਿ ਅੱਜ ਦਾ ਨਹੀਂ, ਅੱਜ ਫਿਰ ਇੱਕ ਦੋ ਕੰਮ ਹੈ ਨਿਬੇੜਦੀ ਫਿਰ ਚੱਲਦੇ ਕਿਸੇ ਦਿਨ ਪ੍ਰੋਗਰਾਮ ਬਣਾ ਕੇ।
ਗਿਆ ਮੈਂ ਵੀ ਨਹੀਂ ਕਦੇ ਇੱਥੇ। ਐ ਦੇਖਣ ਵਾਲੀ ਚੀਜ਼ ਆਪਣੇ ਰੋਪੜ ਏਰੀਏ 'ਚ ਬਾਈ ਇਹ
ਹਾਂ, ਇੱਥੇ ਨਾ ਜਿਹੜਾ ਆਹ ਦਰਿਆ ਤੋਂ ਪਰਲੇ ਪਾਸੇ, ਇੱਧਰਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦੇ ਪਿਛਲੇ ਪਾਸੇ ਅੰਗਰੇਜ਼ਾਂ ਦਾ ਰਾਜ।
ਅੰਗਰੇਜ਼ਾਂ ਦਾ ਰਸਤਾ।
ਹਾਂ, ਆ ਗੱਭੇ ਸਰਹੱਦ ਬਣਾਤੀ ਉਹਨਾਂ ਦਰਿਆ ਦੀ।
ਮਹਾਰਾਜਾ ਰਣਜੀਤ ਸਿੰਘ ਨੇ ਝੰਡਾ
ਹਾਂ, ਸਾਹਮਣੇ ਟਿੱਬੀ ਸਾਹਿਬ ਦਾ ਗੁਰਦੁਆਰਾ ਸਾਹਿਬ, ਇੱਥੇ ਚੱਲੇ ਹਾਂ ਜੀ ਅਸੀਂ। ਸਾਡੇ ਰੋਪੜ ਦੇ ਹੋਰ ਦੂਰ ਦੁਰਾਡੇ ਤੋਂ ਬਹੁਤ ਸੰਗਤ ਆਉਂਦੀ ਇੱਥੇ ਦਰਸ਼ਨ ਕਰਨੇ ਨੂੰ। ਇੱਥੇ ਕਹਿੰਦਾ ਜਾਮ ਲੱਗ ਗਿਆ। ਲਓ ਵੀ ਸੰਗਤਾਂ ਦੀਆਂ ਗੱਡੀਆਂ ਦੀਆਂ ਗੱਡੀਆਂ। ਬਹੁਤ ਹੀ ਛੋਟੇ ਜਿਹੇ ਹੁੰਦੇ ਦੇਖਦੇ ਆ ਰਹੇ ਆ ਗੁਰਦੁਆਰਾ ਸਾਹਿਬ ਨੂੰ, ਕਿੱਥੇ ਤੇ ਕਿੱਥੇ ਬਣਿਆ ਹੈ ਨਾ ਇਹ। ਦੇਖ ਲੈ, ਛੋਟਾ ਜਿਹਾ ਗੁਰਦੁਆਰਾ ਹੁੰਦਾ ਸੀ, ਪਰਲੇ ਪਾਸੇ ਗੁਰਦੁਆਰਾ ਛੋਟਾ ਜਿਹਾ ਹੁੰਦਾ ਸੀ।
ਬਹੁਤ ਛੋਟਾ ਜਿਹਾ ਹੁੰਦਾ ਤਾ ਪਰਲੇ ਪਾਸੇ ਗੁਰਦੁਆਰਾ ਜਮਾ ਇੱਕ ਪਾਸੇ ਤੇ ਸੀਗੀ।
ਇੱਥੇ ਜਿੰਨਾ ਵੀ ਲੰਗਰ ਤਿਆਰ ਹੁੰਦਾ ਦੇਸੀ ਘੀ ਵਿੱਚ ਤਿਆਰ ਹੁੰਦਾ। ਤੇ ਦੂਜਾ ਕੀ ਕਹਿੰਦੇ ਹੁੰਦੇ ਆ, ਮੈਂ ਕੀ ਕਹਿਣਾ ਸੀ,
ਬਹੁਤ ਪੁਰਾਣਾ ਜਿਹੜੀ ਉਰੇ ਸਾਦੀ ਸੀ ਸੰਤ ਹੁੰਦੇ ਤੇ ਜੀ ਪਹਿਲਾਂ।
ਹੂੰ ਹੂੰ ਹਾਂ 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 ਹਾਂ। ਲਓ ਵੀ ਜੋੜੇ ਜਮ੍ਹਾਂ ਕਰਾ ਦੀ ਇੱਥੇ ਪਿੰਡ ਫਿਰਦੇ ਪਿੰਡ। ਹੋ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਸੰਗਤ ਤੇ ਸੰਗਤ ਦਰਸ਼ਨ ਕਰਨ ਵਾਸਤੇ। ਲਓ ਇੱਧਰ ਹਾਂ, ਇਸ ਗੁਰਦੁਆਰਾ ਸਾਹਿਬ ਨਾਲ ਬਹੁਤ ਸਾਡੇ ਯਾਦਾਂ ਜੁੜੀਆਂ ਹੋਈਆਂ। ਅਸੀਂ ਬਹੁਤ ਸੇਵਾ ਕੀਤੀ ਇੱਥੇ, ਉਹ ਸੇਵਾ ਦੇ ਸਦਕਾ ਸਾਨੂੰ ਵੱਡੇ ਵੱਡੇ ਮੇਵੇ ਮਿਲੇ ਹੋਏ ਆ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਅੱਜ ਤੱਕ ਮੈਂ ਕਦੇ ਇੱਕ ਰਾਜ਼ ਦੀ ਗੱਲ ਨਹੀਂ ਦੱਸੀ, ਅੱਜ ਇੱਕ ਰਾਜ਼ ਦੀ ਗੱਲ ਦੱਸਦਾ। ਜਿਹੜਾ ਨਿਸ਼ਾਨ ਸਾਹਿਬ ਆ ਨਾ, ਇਹਦੇ ਸਾਹਮਣੇ ਖੜ ਕੇ ਜੋ ਤੂੰ ਮੰਗ ਲਵੇਂ ਸੁਖਣਾ ਪੂਰੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਅੱਛਾ ਜੀ,
ਪਰ ਦੇਸੀ ਘੀ ਦਾ ਇੱਕ ਪੀਪਾ ਸੁੱਖਣਾ ਪੈਂਦਾ, ਭਾਵੇਂ ਬੁਖਾਰ ਆ, ਪੁੱਤ ਨਹੀਂ, ਵਿਆਹ ਨਹੀਂ ਹੁੰਦਾ, ਜੋ ਚੀਜ਼ ਵੀ ਤੇਰੇ ਮਨ ਚ ਆਏਗੀ ਸੁੱਖ ਲਾ ਅੱਜ
ਠੀਕ ਹੈ ਜੀ। ਅੱਜ ਪ੍ਰਮਾਤਮਾ ਦੇ ਤੰਦਰੁਸਤੀ ਮੰਗਦੇ ਆ
ਤੇ ਦੇਸ ਹਾਂ ਦੇਸੀ ਘੀ ਦਾ ਪੀਪਾ, ਕੋਈ ਵੀ ਦੁੱਖ ਰੋਗ ਕੋਈ ਵੀ ਹੋਵੇ, ਇੱਥੇ ਨਿਸ਼ਾਨ ਸਾਹਿਬ ਦੇ ਕੋਲ ਖੜ ਕੇ ਅਰਦਾਸ ਕਰਕੇ।
ਜੱਸੇ ਬਾਬੇ ਦੀ ਬਣਾਣੀ ਆ, ਉਹ ਦੇਗ ਵਰਤਾ ਰਹੇ ਬਾਅਦ ਚ, ਪਹਿਲਾਂ ਮੱਥਾ ਟੇਕ
ਹਾਂ, ਕਿੱਥੇ ਜੱਸਾ ਬਾਬਾ? ਮਿਲ ਲੈਂਦੇ ਮਿਲ ਲੈਂਦੇ ਆ। ਜੱਸਾ ਬਾਬਾ, ਬਾਬਾ ਜੀ ਤੁਹਾਡੇ ਬਹੁਤ ਵੱਡੇ ਫੈਨ ਆ ਅਸੀਂ, ਫੋਟੋ ਕਰਾਉਣੀ ਸੀ ਤੁਹਾਡੇ ਨਾਲ। ਲੈ ਜੀ ਪੰਜਵੇਂ ਗਰਾਊਂਡ ਦੇ ਵਿੱਚ ਪਲੇਅਰ ਸਾਡੇ ਇਕੱਠੇ ਹੋ ਗਏ ਇੱਧਰ। ਕੱਲਮ ਕੱਲਾ ਕਾਲੀਆ ਕਾਕੂ ਪਹੁੰਚਿਆ ਬਸ।
ਕਾਕੂ ਪਹੁੰਚਿਆ ਵਾ।
ਸਾਡੀ ਵਿਰੋਧੀ ਟੀਮ ਉਹ ਬੈਠੀ ਆ, ਡਾਕਟਰ ਸਾਹਿਬ ਆਹ ਖੜਾ ਡਾਕਟਰ।
ਉਹ ਬੰਦਾ ਖਰੀਦਣਾ ਪਿਛਲਾ ਬੰਦਾ ਵਿਕ ਜੂਗਾ ਉਹ?
ਆਪਣਾ ਹੀ ਬੰਦਾ ਉਹਦਾ।
ਨਹੀਂ ਵਿਕ ਜੂਗਾ?
ਹਾਂ ਹਾਂ, ਆਪਣਾ ਹੀ ਬੰਦਾ।
ਹੈ ਤਾਂ ਪਾਕਿਸਤਾਨੀ ਪਲੇਅਰ ਵਾਲਾ ਹੈ, ਤਾਂ ਦੂਜੀ ਟੀਮ 'ਚ ਖੇਡਣਾ।
ਹੂੰ, ਆਪਣਾ ਹੀ ਬੰਦਾ ਹੋ ਜੂਗਾ ਤਾਲਮੇਲ ਆਪਣਾ।
ਚੱਲ ਦੇਖਦੇ ਆ।
ਆਹ ਦੇਖ ਹੈਗੀ ਡੱਬੀ, ਆਪਣੇ ਪੱਟ ਲੈਣਾ ਏ।
ਡਾਕਟਰ, ਉਹ ਡਾਕਟਰ, ਕੈਚ ਛੱਡਣਿਆ, ਜ਼ੀਰੋ ਪਰ ਆਊਟ ਹੋਣਾ, ਠੀਕ ਹੈ? ਜੋ ਤੂੰ ਸ਼ਾਮ ਨੂੰ ਕਹੂੰਗਾ, ਜਿਹੜੇ ਹੋਟਲ 'ਚ ਕਹੂੰਗਾ ਉਸ 'ਚ ਲੈ ਕੇ ਜਾਊਂਗਾ।
ਮੈਂ ਤਾਂ ਹੀ ਛੱਡ ਦੇਣਾ।
ਵਿਕ ਲਿਆ ਇਹ ਇਹ ਖਰੀਦ ਲਿਆ ਪਲੇਅਰ। ਹਾਂ ਹਾਂ, ਨਾ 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 ਨਾ, ਜ਼ੀਰੋ ਪਰ ਆਊਟ ਹੋਣਾ। ਨਾ ਨਾ, ਐਂ ਕਰੀ।
ਅਰੇ ਖੇਲਣ ਦੇ, ਅਰੇ ਖੇਲਣ ਜੋਗੇ ਤਾਂ ਕਾਹਦੇ ਦੂਰ ਤੋਂ ਕਰਨਾ।
ਹੈਲੋ।
ਕਹਿੰਦਾ ਜਿੱਤ ਹਾਰ ਬਾਅਦ ਚ, ਕਹਿੰਦਾ ਡਾਕਟਰ ਸਾਹਿਬ ਕਹਿੰਦਾ ਜਿੱਤ ਹਾਰ ਬਾਅਦ ਚ, ਪਹਿਲਾਂ ਖੇਲਣ ਜੋਗੇ ਕਰੋ।
ਹਾਂ ਹਾਂ, ਇੱਕ ਪਲੇਅਰ ਤਾਂ ਮੈਂ ਖਰੀਦ ਲਿਆ ਦੂਜੀ ਟੀਮ ਦਾ, ਹੋਰ ਦੇਖਦਾ ਹੁਣ ਕਿਹੜਾ ਖਰੀਦ ਖਰੀਦਦਾ। ਤਕੜਾ ਸੱਟਾ ਲਾਉਣਾ ਅੱਜ।
ਬਸ ਜਾਨ।
ਹਾਂ ਹਾਂ, ਜਾਂਦੇ ਥਾਰ 'ਚ ਲੈ ਕੇ ਜਾਣੇ ਆ। ਅੱਜ ਸਾਡੀ ਵਿਰੋਧੀ ਟੀਮ। ਉਹ ਬੱਲੇ, ਤੂੰ ਵੀ ਆਇਆ ਹੋਇਆ, ਤੂੰ ਕਿੱਧਰ ਹੈ?
ਮੈਂ ਬਈ ਮੇਰਾ ਪਿੰਡ ਰੈਪਰ ਆ।
ਨਾ ਕਿਹੜੀ ਸਾਈਡ ਆ ਤੂੰ, ਸਾਡੇ ਵੱਲ ਕੋਣਾ ਵੱਲ?
ਮੈਂ ਭੈਣੀ ਦੀ ਟੀਮ ਕਿ ਨਹੀਂ ਆਈ ਅੱਜ ਗਿੰਦੂ ਕਿ ਨਹੀਂ। ਸ਼ਰੇਆਮ ਬਾਈ, ਸ਼ਰੇਆਮ ਆਏ ਹੁੰਦੀ ਇੱਕ ਤਾਣ ਕੇ ਆ ਹੁੰਦੀ ਹੁਣ ਤੂੰ ਦੋਹਾਂ ਪਾਸੇ ਕਹਿ ਰਿਹਾ ਹੈ।
ਜੇ ਹੁਣ ਤੈਨੂੰ ਖਰੀਦਣਾ ਹੋਵੇ, ਜੇ ਤੈਨੂੰ ਖਰੀਦਣਾ ਹੋਵੇ ਕਿੰਨੇ ਚ ਵਿਕੂਗਾ?
ਪਲੇਅਰ ਚਿਕਨ ਮੇਰੇ ਬਾਹਰ ਫੇਰ ਆ ਮੇਰੇ।
ਸ਼ਾਮ ਨੂੰ ਦ- ਅੱਛਾ, ਸ਼ਾਮ ਨੂੰ ਦਾਰੂ ਦੂਰੋਂ ਫਿਰ ਮੈਂ ਕਰ ਦੂੰਗਾ ਸੇਵਾ ਪਾਣੀ।
ਨਹੀਂ, ਕੋਈ ਕੀਮਤ ਨਹੀਂ ਹੈਗੀ।
ਹਾਂ, ਚੱਲ ਫਿਰ ਬਾਈ, ਤੂੰ ਨਹੀਂ ਵਿਕਦਾ ਹੈਗਾ।
ਇਹ ਸਾਡੇ ਪੱਕੇ ਉਹ ਆ ਸਪੋਰਟਰ, ਇਹਨੂੰ ਕਹਿੰਦੇ ਸਪੋਰਟਰ।
ਹਾਂ ਤਾਂ ਤੂੰ ਬਾਈ ਬੈਠ ਵਿਕਣਾ।
ਹਾਂਜੀ। ਨਾ ਨਾ, ਤੁਹਾਡਾ ਬਕਾਊ ਮਾਲ ਹੈਗਾ
ਹੂੰ
ਤੇ ਮੇਰੀ ਗੱਲ ਸੁਣ, ਚਾਹੇ ਆ ਜਿੱਤੇ ਚਾਹੇ ਉਹ ਜਿੱਤੇ, ਆ ਤਾਂ ਉੱਥੇ ਹੋਣੀ ਇਕੱਠੀ।
ਦੱਸੋ। ਨਾ, ਇੱਧਰ ਤਾਂ ਨਹੀਂ ਹੈ ਕੋਈ ਬਕਾਊ ਮਾਲ।
ਉੱਧਰ ਤਾਂ ਪੁੱਛਣਾ ਪੈਣਾ, ਪਾਰਟੀ ਤਕੜੀ ਵਾਲੇ ਹੋਣੇ, ਵਾਟਰ ਲਿੱਲੀ ਵਾਲੇ। ਫਿਰ ਫਿਰ ਤਾਂ ਮੈਂ ਲਿਆਵਾਂ ਤਿੰਨ ਚਾਰ ਬੰਦੇ।
ਉਹ ਹਲੇ ਬਾਰਡਰ ਲੀਗ ਦੇ ਵੀ ਨਹੀਂ ਮੰਨਣੇ।
ਹਾਂ, ਇੱਕ ਪਲੇਅਰ ਹੋਰ ਖਰੀਦ ਲਿਆ, ਇਹ ਕਲਾ ਹੁੰਦੀ ਆ ਇਹ।
ਕਿੱਥੇ ਜਾ ਕੇ? ਅੱਛਾ, ਕੋਈ ਗੱਲ।
ਹਾਂ, ਇੱਕ ਪਲੇਅਰ ਹੋਰ ਖਰੀਦ ਲਿਆ, ਠੀਕ ਹੈ?
ਹੂੰ।
ਕੈਚ ਛੱਡਣੇ ਆ, ਜ਼ੀਰੋ ਪਰ ਆਊਟ ਹੋਣਾ, ਬਸ ਹੋਰ ਤੇਰਾ ਕੁਝ ਨਹੀਂ ਕਰਨਾ ਹੈ।
ਹੂੰ। ਓਕੇ। ਬਸ ਠੀਕ ਆ।
ਬਸ ਫੀਲਡਿੰਗ ਛੱਡਣੀ ਜਾਂ ਚੌਕਾ ਤੇਰੇ ਵੱਲੋਂ ਪਿੱਛੋਂ ਲੱਤ ਮਾਰ ਚੌਕਾ ਕਰ ਦੇਣਾ।
ਜੇ ਤੂੰ ਬੈਟਿੰਗ ਪਰ ਹੋਇਆ।
ਨਹੀਂ, ਮੈਂ ਨਹੀਂ ਮੈਂ ਨਹੀਂ ਖੇਡਣਾ ਹੈਗਾ, ਤੈਨੂੰ ਉਹ ਕਰਨਾ।
ਹੂੰ। ਅੱਛਾ, ਚੱਲ ਕੋਈ ਗੱਲ ਨਹੀਂ।
ਹਾਂ, ਆ ਲਾ ਵੀਰ,
ਪਲੇਅਰਾਂ ਦੀ ਡਾਈਟ ਲਿਆ ਓਏ,
ਰਹਿ ਡਾਇਟ ਲਓ ਵੀ, ਕੇਲੇ ਖਾਓ।
ਰਿਫਰੈਸ਼ਮੈਂਟ ਲਿਆ ਪਲੇਅਰਾਂ ਦੀ। ਇਹ ਕੇਲੇ ਪਰੇ ਬਣਾ ਰਹੇ ਆ।
ਦੋ ਬੰਦੇ ਖਰੀਦ ਲਏ, ਇੱਕ ਉੱਪਰ ਵਾਲੇ ਬਸ।
ਮੇਨ ਮੇਨ ਉੱਪਰ ਉੱਪਰ ਚੱਕਣੇ ਆਪਾਂ ਨੇ। ਇੱਕ ਮੰਗਾ ਚੱਕ ਲਿਆ ਉਹਦਾ ਉੱਪਰ ਉੱਪਰ ਵਾਲਾ।
ਨਾ ਨਾ, ਬਿੱਲੂ ਚੱਕ ਲਿਆ ਮੈਂ ਤੁਸੀਂ ਜਿਹੜਾ ਇੰਪੈਕਟ ਪਲੇਅਰ।
ਹਾਂ ਵੇ ਬਿੱਲੂ
ਲਓ ਵੀ ਚਾਹ ਆ ਗਈ। ਚਾਹ ਆਉਣ ਦਾ ਸਟਾਈਲ ਦੇਖੋ ਕਿੱਦਾਂ ਆਈ ਹੈ ਗੱਲਾਂ।
ਛੋਟਾ ਕੱਪ ਆਇਆ ਬਈ, ਸਾਰਿਆਂ ਨੂੰ ਪੂਰੀ ਪਾਈ ਜਾਂਦੀ ਸੀ।
ਅੱਜ ਅੱਜ ਕਿ ਮੈਂ ਵੀਡੀਓ ਦੇਖੀ, ਉਹ ਠੰਡਾ ਲੰਦਾ, ਕਹਿੰਦਾ ਲਿਫਾਫੇ 'ਚ ਪਾ ਕੇ ਦੇ ਦਿਓ, ਖੋਲਦਾ ਬੋਤਲ ਲਿਫਾਫੇ 'ਚ ਪਾ ਕੇ ਦੇ ਦਿੰਦਾ।
ਹੁਣ ਬਾਈ ਉਹ ਤੇਰੀ ਵੀਡੀਓ ਬਦਮਾਨ ਨਹੀਂ ਉੱਠਿਆ ਨੇ, ਕਹਿੰਦਾ ਪਲਾਸਟਿਕ ਦੀ ਚਾਹ ਨਹੀਂ ਪੀਣੀ ਚਾਹੀਦੀ। ਸਾਨੂੰ ਵੀ ਪਤਾ ਨਹੀਂ ਪੀਣੀ ਚਾਹੀਦੀ, ਪਰ ਮਜਬੂਰੀ 'ਚ ਕਦੇ ਤਾਂ ਪੀਣੀ ਪੈਂਦੀ।
ਹੁਣ ਚੱਲ ਕੋਈ ਨਹੀਂ, ਕੋਈ ਗੱਲ।
ਆਏ ਹੋਏ ਦੂਰ ਹੈ ਨਾ ਅਸੀਂ। ਆਏ ਵੀ ਦੂਰ ਆ ਹੁਣ, ਅਸੀਂ ਕਿਹੜਾ ਥਰਮੋਸ਼ਾ ਨਾਲ ਚੱਕਣੀ ਹੈ।
ਚਲ ਬਦਵਾਨ ਆ, ਮਾੜਾ ਮੋਟਾ ਚਾਹੀਦਾ ਵੀ ਹੈ ਨਾ।
ਲੈ ਵੀ ਚਾਹ ਮਿਲ ਗਈ ਸਾਨੂੰ ਉਹ ਬਹੁਤ।
ਚਾਹ ਵਾ ਜਰਦੇ ਨਹੀਂ ਹੈ ਵੀ ਚਾਹ ਕਾਹਤੇ ਪੀਂਦੇ ਆ ਇਹ, ਇਹਨੂੰ ਚਾਹ ਕਾਹਤੇ ਮਿਲ ਗਈ ਗਰਾਊਂਡ 'ਚ?
ਕਿ ਵਿੱਚ ਹੈਗੇ ਨਾ ਜਿਹੜੇ ਜਰਦੇ ਨਹੀਂ। ਇਹ ਨਾ ਉਹ ਕਿਆ ਕਹਿੰਦੇ ਹੁੰਦੇ ਆਪਣੇ ਨੂੰ ਐਨਰਜੀ ਡਰਿੰਕ।
ਚਾਹ ਤਾਂ ਪੀਣੀ ਨਹੀਂ।
ਮਨਾ ਨਹੀਂ ਕੋਈ ਵੀ ਕਰਦਾ ਬਈ।
ਉਹ ਬਾਈ ਜਿਹੜਾ ਪਹਿਲਾਂ ਆਊਗਾ ਪਹਿਲਾਂ ਪਾਊਗਾ ਚਾਹ, ਫਿਰ ਨਾ ਬਾਅਦ ਚ ਮਿਲੀ ਨਹੀਂ।
ਚੱਲ
ਆ ਕੇ ਪੀ ਲੈ, ਮੈਂ ਵੀ ਪੀਊਂ।
ਲੈ ਦੇ ਦੇ।
ਕੱਲੀ ਚਾਹ ਹੀ ਪੀਣੀ ਹੈ ਕਿ ਚਾਹ ਵੀ ਪੀਣੀ ਹੈ?
ਚਾਹ ਪੀਣੀ, ਚੂਹ ਪੀਣੀ ਹੈ?
ਵਾਧੂ ਆ ਚਾਹ ਤਾਂ ਯਾਰ।
ਵਾਧੂ ਆ ਜਾਓ, ਪੀ ਲਓ। ਆਇਆ ਡਾਕਟਰ, ਆ ਜਾ ਆ ਜਾ ਆ ਜਾ ਡਾਕਟਰ ਆ ਜਾ, ਚਾਹ ਪਿਲਾਈ ਤੈਨੂੰ, ਹੋਰ ਥੋੜਾ ਵਿਕ ਜਾ, ਸਿਰ ਤੋਂ ਲੈ ਕੇ ਪੈਰਾਂ ਤੱਕ ਵਿਕ ਜਾ ਹੁਣ ਤੂੰ।
ਮੰਗੇ ਹੁਣ ਨਾ ਇੱਕ ਤਾਂ ਕਹਿ ਛੱਡਦੀ ਉਈਓ ਗਲੋਟ ਨਹੀਂ ਖਾ ਲਈ, ਲੰਬੂ ਵਾਂਗੂ ਝੂਠੀ ਉਹ ਦੋ ਤਿੰਨ ਗਲੋਟੀਆਂ ਖਾ ਲਿਆ ਕਲੀ।
ਮੈਂ ਹੁਣ ਨਾ ਇੰਨੀ ਗੱਲ ਮੈਂ ਐਡੀ ਵੱਡੀ ਤਾਂ ਗੱਲ ਕਹਿ ਤੀ ਮੈਨੂੰ ਹੋਰ ਹੈਗਾ।
ਉਹ ਟਾਸ ਆਪਾਂ ਨੇ ਜਿੱਤੀ ਹੈ, ਬੈਟਿੰਗ।
ਕਿ ਨੂੰ ਤੋਂ ਧੁੱਪ ਮਾਜਦਾ ਨਾ ਜੀ।
ਚੱਲ ਫੇ
ਖੇਲ ਗਿਆ ਪੁੱਤ, ਸ਼ਾਬਾ ਕੁੱਲੂ, ਸ਼ਾਬਾ, ਆਰਾਮ ਨਾਲ ਮਗਾ, ਸ਼ਾਬਾ ਆਰਾਮ ਨਾਲ ਖੇਲੀ।
ਹਲੋ ਪੂਰਾ ਮੈਚ ਖੇਲ ਕੇ ਆਏ ਪੂਰਾ। ਬੰਦੇ ਨੇ ਬੋਲਣਾ ਬਹੁਤ, ਮੈਂ ਤੈਨੂੰ ਉਹੀ ਕਹਿੰਦਾ ਪਹਿਲਾਂ
ਗੱਲ ਕਰ ਲੂੰਗਾ।
ਪਹਿਲੀ ਬਾਲ ਤੇ ਸਾਡੇ ਬੰਦੇ ਨੇ ਛੱਕਾ ਮਾਰਿਆ, ਦੂਜੀ ਬਾਲ ਦੇਖੋ ਜੀ, ਖੇਡ ਭਾਵਨਾ ਦੇਖਣ ਨੂੰ ਮਿਲ ਰਹੀ ਆ, ਵਿਰੋਧੀ ਟੀਮ ਨੂੰ ਪਾਣੀ ਪਿਲਾਇਆ ਜਾ ਰਿਹਾ। ਬਹੁਤ ਵਧੀਆ ਖੇਲੇ, ਇੱਕ ਸੌ ਬੱਤੀ ਰਨ ਵੀਹ ਓਵਰਾਂ 'ਚ।
ਆਪ ਟੋਪੀ ਲੈ ਲਓ ਬਾਈ, ਸਾਹਮਣੇ ਵਾਲੇ ਨੇ ਜਿਹਨੇ ਲੈਣੀ ਹੈ।
ਕੋਈ ਨਹੀਂ, ਆ ਜਾ, ਕੋਈ ਗੱਲ ਨਹੀਂ। ਇਹਨਾਂ ਮੰਗੇ ਤੱਕ ਧੋਖਾ ਕਰਿਆ ਨਾ, ਕੋਈ ਨਹੀਂ।
ਚੱਲ ਲਾਦੀ ਜਾ, ਚੱਕ ਲਈ, ਕੁਛ ਨਹੀਂ ਕਿਹਾ ਗੱਲ।
ਠੀਕ ਹੈ ਠੀਕ ਹੈ।
ਜੰਮੂ ਦਾ ਪਾਲਿਆ ਦਾ ਲਾਟ ਹੋ ਕੇ।
ਇੱਧਰ ਸਾਡੀ ਟੀਮ ਖੜੀ ਆ, ਉੱਧਰ ਵਿਰੋਧੀ ਟੀਮ, ਪਲੈਨਿੰਗਾਂ ਹੋ ਰਹੀਆਂ।
ਚਾਹ ਗਲਾਸ ਚੱਕ ਲਿਆ ਆ ਪਏ।
ਚੱਕ ਲੋ ਰੱਬ ਰੱਬ ਦਾ ਨਾਂ ਲੈ ਕੇ।
ਰੱਖ ਜੋਰੇ ਬੋਲ
ਇੱਕ ਪਲੇਅਰ ਦਾ ਖਰੀਦਿਆ ਮੇਰਾ ਉੱਧਰ।
ਚਲੋ
ਕੈਚ ਬਣਾਇਓ ਤਕੜੇ, ਠੀਕ ਆ?
ਇੱਕ ਦੋ ਕੈਚ ਬਣਾਏ ਤਕੜੇ, ਠੀਕ ਆ।
ਦੋ ਮਿੰਟ ਖੜੋ ਯਾਰ, ਕੈਚ ਆ ਬਾਈ, ਮੈਚ ਆ, ਮਾੜਾ ਜਿਹਾ ਬੋਲ ਕੇ ਖੇਲਿਓ ਸਾਰੇ ਬੰਦੇ ਤਕੜੇ ਹੋ ਗਏ, ਠੀਕ ਆ?
ਕਾਲੀ ਨਾ ਕਰੋ, ਕਾਲੀ ਨਾ ਕਰੋ, ਬੋਲ ਕੇ ਖੇਲਿਓ ਨਾਲੇ ਉੱਪਰ ਵਾਲੇ ਉੱਪਰ ਵਾਲੇ ਖਾਸ ਕਰਕੇ, ਉੱਪਰ ਵਾਲੇ ਖਾਸ ਕਰਕੇ ਬੋਲ ਕੇ।
ਚਲੋ
ਬੋਲੇ।
ਬਲੇ
ਸਤਿ ਸ੍ਰੀ ਅਕਾਲ।
ਨਹੀਂ।
ਲੈ ਭਾਈ, ਜਿੱਤਣ ਦੇ ਕਰੀਬ ਆ ਹੁਣ ਸਾਡੀ ਟੀਮ, ਲੱਗ ਨਹੀਂ ਤਾਂ ਰਿਹਾ ਅੱਜ।
ਲਾਸੀ ਤੂੰ ਆ ਗਿਆ ਨਾ।
ਹੁਣ ਮੈਚ ਦੂਜੇ ਪਾਸੇ ਚਲੀ ਗਿਆ। ਬੰਟੀ ਨੇ ਸਕੋਰ ਮਾਰੇ ਮੁੰਡੇ ਨੇ ਸੋਹਣੇ, ਚਾਰ ਓਵਰ ਬਾਰਾਂ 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 ਸਕੋਰ ਚਾਹੀਦੇ ਹਰੇਕ ਓਵਰ 'ਚ। ਅੜਤਾਲੀ ਉਣੰਜਾ ਰਨ ਰਹਿ ਗਏ।
ਕੁਝ ਵੀ ਆ, ਮੈਚ ਦਾ ਸਵਾਦ ਬੜਾ ਆਇਆ ਬਾਈ। ਕੱਲੂ ਤੂੰ ਰਨ ਖਾ ਗਿਆ। ਚਾਰ ਹੋ ਗਏ, ਜਿੱਤ ਚੱਲੇ ਜੀ।
ਬਾਬਾ ਵੀਰ ਬਾਲ ਆ।
ਹਾਂ, ਜਿੱਤ ਗਏ ਭਾਈ। ਇਹ ਕਾਰਾਗਰੀ ਹੁੰਦੀ ਹੈ। ਸਾਡਾ ਬਾਹਰ ਤੇ ਜ਼ਿਆਦਾ ਜ਼ੋਰ ਲੱਗਿਆ ਹੋਇਆ ਤਾਂ। ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ। ਰੱਬ ਦਾ ਸ਼ੁਕਰਾਨਾ ਕਰਨਗੇ ਸਾਰੇ ਪਲੇਅਰ ਹੁਣ।
ਬਾਬਾ ਬਾਈ ਬਹੁਤ ਵਧੀਆ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਬਈ, ਬਹੁਤ ਅੱਛਾ।
ਆ ਵੀ ਬੈਟ ਬਣਾਈ ਆ ਨਾ।
ਹਾਂ ਹਾਂ
ਸ਼ਾਬਾਸ਼,
ਬਹੁਤ ਵਧੀਆ ਬਾਈ ਖੇਲੇ ਮੁੰਡੇ।
ਹਾਂ, ਕੀਪਿੰਗ ਬਹੁਤ ਸੋਹਣੀ ਰਹੀ ਤੇਰੀ।
ਵਧੀਆ ਆਏ ਹੋ, ਖੇਲਿਆ ਕਰੋ ਯਾਰ, ਮੜੀ ਬੈਟਿੰਗ ਤਗੜੀ।
ਹਾਂ, ਮੇਨ ਪਲੇਅਰ ਤਾਂ ਕਰਿਆ। ਹਾਂ ਹਾਂ।
ਆ ਜਾ ਲਵਲੀ ਬਾਈ।
ਆਰਾਮ ਨਾਲ ਮਾਰੇ।
ਹਾਂ, ਐ ਖੇਲੀ ਕਰੋ।
ਬੋਲੇ ਸੋਨੇ।
ਨਿਹਾਲ, ਸਤਿ ਸ੍ਰੀ ਅਕਾਲ।
ਟੀਮ ਬਹੁਤ ਵਧੀਆ ਖੇਲ ਕੇ ਗਈ ਅੱਜ।
ਭਾਵੁਕ ਭਾਵੁਕ ਨਾ ਹੋ।
ਮੈਂ ਬਸ
ਉਹ ਰੋ ਹੀ ਨਹੀਂ ਸਕਦਾ।
ਬਾਈ ਜੀ ਮਾੜਾ ਜਿਹਾ
ਸਾਡੀ ਵਿਰੋਧੀ ਟੀਮ ਵਾਲੇ ਇੱਧਰ ਹੀ ਖੜਾ ਬੰਦਾ।
ਆਏ ਹੋ ਜਾਏਗਾ ਸਿੱਧਾ ਜਿਹਾ।
ਅੱਜ ਹੈਗੀ ਆ ਵਿਸਾਖੀ ਤੇ ਚਾਚਾ ਬਣਾ ਰਿਹਾ ਗਰਮਾ ਗਰਮ ਜਲੇਬੀਆਂ। ਮੈਂ ਕਿਹਾ ਚਾਚਾ ਅੱਧਾ ਕਿਲੋ ਜਲੇਬੀਆਂ ਪਾ ਦੇ, ਘਰਾਂ ਜਾ ਕੇ ਜਲੇਬੀਆਂ ਖਾਈਏ। ਹਾਂ, ਆ ਲਓ ਜੀ, ਟੱਟੀਆਂ ਟੱਟੀਆਂ ਜਲੇਬੀਆਂ ਜੀ, ਗਰਮ ਗਰਮ। ਦੋ ਕੇਲੇ ਵੀ ਲਿਆਂਦੇ ਤੁਹਾਡੇ ਵਾਸਤੇ ਜੀ, ਚੱਕੋ। ਤੇ ਬਈ ਅੱਜ ਦਾ ਮੈਚ ਬੜਾ ਮਜ਼ਾ ਆਇਆ ਬਈ, ਸਾਰੀਆਂ ਟੀਮਾਂ ਆਪਣੀ, ਵੈਸੇ ਉਹ ਵੀ ਆਪਣੇ ਭਰਾ ਤੇ ਤੇ ਕਦੇ ਮੈਚ ਉੱਧਰ, ਕਦੇ ਮੈਚ ਇੱਧਰ, ਕਦੇ ਮੈਚ ਉੱਧਰ, ਕਦੇ ਮੈਚ ਉੱਧਰ, ਪਰ ਆਪਣੇ ਜਿਹੜੇ ਸਾਡੇ ਪਿੰਡ ਦੇ ਮੁੰਡੇ ਬਹੁਤ ਜੰਮ ਕੇ ਖੇਲੇ। ਪਰ ਇਹਨਾਂ ਨੂੰ ਇਹ ਤਾਂ ਵੀ ਜੇ ਅਸੀਂ ਹਾਰ ਜਾਂਦੇ, ਕੂਕਾਂ ਬਹੁਤ ਮਾਰਨੇ ਸੀ ਉਹਨਾਂ ਨੇ ਤੇ ਚਲਾਉਣਾ ਬਹੁਤ ਆ। ਜਿੱਤ ਗਏ, ਜਿੱਤ ਗਏ ਆਪਾਂ, ਬੜਾ ਔਖਾ ਜਿੱਤੇ। ਤੇ ਧੰਨਵਾਦ ਜੀ ਤੁਹਾਡਾ ਮੇਰਾ ਹੁਣ ਲਾਈਵ ਦੇਖਣ ਵਾਸਤੇ। ਨੂੰ ਕੱਪੜੇ ਸ਼ੱਪੜੇ ਖੋਲੀਏ ਤੇ ਹੁਣ ਇੱਥੇ ਮੈਚ ਦੇਖਦੇ ਆ ਆਈ ਪੀ ਐਲ ਵਾਲਾ। ਬਾਕ ਲੈ ਲੈਣ ਦੇ ਮਹਾਰਾਜ ਦਾ, ਸ਼ਾਮ ਦਾ ਰਾਹ ਰਾਹ ਤੋਂ ਬਾਕ ਲੈਣ ਲੱਗੇ, ਉਸ ਤੋਂ ਬਾਅਦ ਲਾਉਂਦੇ ਆ।